ਵਿਰੋਧੀ ਧਿਰਾਂ ਨੂੰ ਕੱਲ ਜਿਹੜੀ ਵਿਲੇਜ ਡਿਫੈਂਸ ਕਮੇਟੀ ਨੂੰ ਸਹੁੰ ਚੁਕਾਉਣ ਦੇ ਵਾਸਤੇ ਇੱਕ ਸਮਾਗਮ ਰੱਖਿਆ ਗਿਆ ਸੀ, ਉਹਦੇ ਤੋਂ ਕੁਝ ਲੋੜ ਤੋਂ ਵੱਧ ਤਕਲੀਫ ਹੋ ਗਈ ਹੈ, ਕਿਉਂਕਿ ਜਿਹੜੀਆਂ ਪਾਰਟੀਆਂ, ਜਿਹੜੀਆਂ ਧਿਰਾਂ ਪੰਜਾਬ ਦੇ ਵਿੱਚ ਜਵਾਨੀ ਨੂੰ ਖਾਣ ਦੇ ਵਾਸਤੇ ਚਿੱਟੇ ਨੂੰ ਲੈ ਕੇ ਆਈਆਂ, ਜਿਨ੍ਹਾਂ ਨੇ ਪ੍ਰਮੋਟ ਕੀਤਾ, ਜਿਨ੍ਹਾਂ ਨੇ ਇਹਦੇ ਉੱਤੇ ਕੱਖ ਨਾ ਕੀਤਾ, ਉਹਨਾਂ ਨੂੰ ਹੁਣ ਇਸ ਗੱਲ ਦੀ ਸਭ ਤੋਂ ਜ਼ਿਆਦਾ ਤਕਲੀਫ ਹੋ ਰਹੀ ਆ ਕਿ ਹਾਏ ਕਿਤੇ ਪੰਜਾਬ ਦੇ ਵਿੱਚੋਂ ਨਸ਼ਾ ਮੁੱਕ ਨਾ ਜਾਵੇ, ਕਿਉਂਕਿ ਪਤਾ ਉਹਨਾਂ ਨੂੰ ਵੀ ਹੈ ਜਦੋਂ ਕੋਈ ਸਰਕਾਰ, ਮਾਨ ਸਾਹਿਬ ਵਰਗੀ ਸਰਕਾਰ ਏਡੀ ਵੱਡੀ will power ਦੇ ਨਾਲ ਨਸ਼ੇ ਦੇ ਖਿਲਾਫ, ਚਿੱਟੇ ਦੇ ਵਿਰੋਧ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੋਵੇ, ਉਹਦੇ ਵਿੱਚ ਪੁਲਿਸ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੋਵੇ, ਪ੍ਰਸ਼ਾਸਨ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰ ਰਿਹਾ ਹੋਵੇ ਤੇ ਉਹਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣ ਜਾਣ ਔਰ ਹਰ ਪਿੰਡ ਦੇ ਵਿੱਚੋਂ ਮੈਂਬਰ ਸ਼ਾਮਲ ਹੋ ਜਾਣ, ਫਿਰ ਉਹਨਾਂ ਨੂੰ ਲੱਗਦਾ ਕਿ ਜਿਹੜਾ ਕੋਹੜ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਦੇ ਕੁਝ ਲੀਡਰਾਂ ਦੀ ਵਜ੍ਹਾ ਕਰਕੇ ਆਇਆ ਸੀ, ਇਹ ਹੁਣ ਖਾਤਮੇ ਵੱਲ ਨੂੰ ਤੁਰ ਪਿਆ ਹੋਇਆ। ਮੌਜੂਦਾ ਪੰਜਾਬ ਸਰਕਾਰ ਦੇ ਕੋਲੇ, ਮਾਨ ਸਾਹਿਬ ਦੇ ਕੋਲੇ will power ਹੈ ਕਿ ਇਹਨਾਂ ਨਸ਼ਿਆਂ ਦੇ ਖਿਲਾਫ ਯੁੱਧ ਲੜ ਸਕੇ। ਜਦੋਂ ਪੰਜਾਬ ਦੇ ਵਿੱਚ ਇੱਕ ਵੇਲੇ 7 ਤੋਂ 17 ਵਾਲੀ ਸਰਕਾਰ ਤੇ 17 ਤੋਂ 22 ਵਾਲੀ ਸਰਕਾਰ ਦੇ ਵਿੱਚ ਕੋਈ ਵਿਅਕਤੀ ਚਿੱਟੇ ਦੇ ਮਾਮਲੇ 'ਚ ਫੜਿਆ ਜਾਂਦਾ ਸੀ, ਕੁਝ ਘੰਟੇ ਦੇ ਵਿੱਚ ਉਹਦੀਆਂ ਫੋਟੋਆਂ ਉਸ ਵੇਲੇ ਦੇ ਸੱਤਾਧਾਰੀ ਧਿਰਾਂ ਦੇ ਨਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਸੀ, ਚਾਹੇ ਉਹ ਭੋਲੇ ਨੇ ਨਾਂ ਲਿਆ ਹੋਵੇ, ਚਾਹੇ ਕੋਈ ਰਾਣੋ ਵਾਲਾ ਸਰਪੰਚ ਫੜਿਆ ਗਿਆ ਹੋਵੇ, ਜਾਂ ਫਿਰ ਉਹਨਾਂ ਵਰਗੇ ਕੁਝ ਹੋਰ ਫੜੇ ਗਏ ਹੋਣ। ਔਰ ਸਭ ਨੂੰ ਪਤਾ ਹੈ ਕਿਸ ਤਰੀਕੇ ਦੇ ਨਾਲ ਪ੍ਰੋਟੈਕਟ ਕੀਤਾ ਜਾਂਦਾ ਸੀਗਾ ਚਿੱਟਾ ਵੇਚਣ ਵਾਲਿਆਂ ਨੂੰ। ਇਹ ਗੱਲਾਂ ਤੁਸੀਂ ਸਭ ਨੇ ਬਹੁਤ ਵਾਰੀ ਕਵਰ ਕੀਤੀਆਂ ਨੇ, ਲੋਕਾਂ ਨੇ ਸੁਣੀਆਂ ਨੇ। ਵਿਦੇਸ਼ੋਂ ਆਏ ਸੱਤਾ ਪਿੰਦੀ ਵਰਗੇ ਵੀ ਕਿਵੇਂ ਉਹਨਾਂ ਨੂੰ ਇੱਥੇ ਪ੍ਰੋਟੈਕਸ਼ਨ ਦਿੱਤੀ ਗਈ ਸੀ, ਜਿਪਸੀਆਂ ਉਹਨਾਂ ਦੇ ਮੂਹਰੇ ਚੱਲਦੀਆਂ ਸੀਗੀਆਂ, ਕਿਸ ਤਰੀਕੇ ਦੇ ਨਾਲ ਨਸ਼ਾ ਪੰਜਾਬ ਦੇ ਵਿੱਚ ਢੋਇਆ ਜਾਂਦਾ ਸੀ। ਉਹ ਲੋਕ ਜਿਨ੍ਹਾਂ ਨੇ ਆਪਣੇ ਪੈਸੇ ਦੀ ਖਾਤਰ, ਪੈਸਾ ਇਕੱਠਾ ਕਰਨ ਦੀ ਵਾਸਤੇ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਵੱਲ ਧੱਕ ਦਿੱਤਾ ਤੇ ਸਾਡੀ ਇੱਕ ਪੀੜ੍ਹੀ ਨੂੰ ਚਿੱਟਾ ਨਿਗਲ ਗਿਆ, ਅੱਜ ਉਹ ਲੋਕ ਬਹੁਤ ਜ਼ਿਆਦਾ ਰੌਲਾ ਪਾ ਰਹੇ ਨੇ ਕਿ ਸਰਕਾਰ ਨਸ਼ੇ ਦੇ ਖਿਲਾਫ ਯੁੱਧ ਕਿਉਂ ਲੜ ਰਹੀ ਹੈ।
ਜਦੋਂ ਦਾ 1 ਸਾਲ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਸ਼ੁਰੂ ਕੀਤਾ, ਤੜਫ ਤਾਂ ਉਦੋਂ ਦੇ ਹੀ ਰਹੇ ਨੇ। ਇਹਨਾਂ ਨੇ ਤਾਂ ਮਹੀਨੇ ਕੁ ਦੇ ਵਿੱਚ ਕਹਿਣਾ ਸ਼ੁਰੂ ਕਰ ਦਿੱਤਾ ਸੀ, ਇਹ ਯੁੱਧ ਨਸ਼ਿਆਂ ਵਿਰੁੱਧ ਕਿਉਂ ਲੜਿਆ ਜਾ ਰਿਹਾ, ਇਹ ਫੇਲ ਹੋ ਗਿਆ, ਇਹ ਫਲਾਪ ਹੋ ਗਿਆ, ਲੋਕ ਇਹਦੇ ਵਿੱਚ ਸਹਿਯੋਗ ਨਹੀਂ ਕਰ ਰਹੇ, ਇੱਥੇ ਵੀ ਵਿਕ ਰਿਹਾ, ਇੱਥੇ ਵੀ ਵਿਕ ਰਿਹਾ। ਬਿਨਾਂ ਕਿਸੇ ਸ਼ੱਕ ਦੇ ਜਿਹੜਾ ਕੋਹੜ ਲਗਭਗ 20 ਸਾਲਾਂ ਤੋਂ ਪੰਜਾਬ ਦੇ ਵਿੱਚ ਲਿਆ ਕੇ ਸੁੱਟਿਆ ਗਿਆ, ਉਹਦੇ ਇਲਾਜ ਦੇ ਵਾਸਤੇ ਕੁਝ ਸਮਾਂ ਚਾਹੀਦਾ ਸੀ। ਸਰਕਾਰ ਨੇ 3 ਸਾਲ ਲਾ ਕੇ ਇਹਦੀ ਬਕਾਇਦਾ ਵਿਉਂਤਬੰਦੀ ਦੇ ਨਾਲ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਯੁੱਧ ਸ਼ੁਰੂ ਕੀਤਾ ਜਿਹਨੂੰ ਲੈ ਕੇ ਕੁਝ ਲੋਕਾਂ ਨੂੰ ਡਾਊਟ ਹੋ ਸਕਦੇ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਤੇ ਉਹਨਾਂ ਦੀ ਪੂਰੀ ਸਰਕਾਰ ਨੂੰ ਕਿਸੇ ਕਿਸਮ ਦਾ ਕੋਈ ਡਾਊਟ ਨਹੀਂ ਸੀ, ਕਿਉਂਕਿ ਜਦੋਂ ਤੁਹਾਡੇ ਕੋਲੇ will power ਹੈ ਫਿਰ ਤੁਸੀਂ ਯੁੱਧ ਲੜ ਸਕਦੇ ਹੋ। ਸਾਡਾ ਕੋਈ ਐਮਐਲਏ, ਸਾਡੇ ਕੋਈ ਮੰਤਰੀ ਸਾਹਿਬਾਨ, ਸਾਡਾ ਕੋਈ ਆਗੂ, ਉਹਨੇ ਕਦੀ ਕਿਸੇ ਚਿੱਟੇ ਵਾਲੇ ਦੀ ਪੁਸ਼ਤਪਨਾਹੀ ਨਹੀਂ ਕੀਤੀ। ਇਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਫੋਨ ਕਰਕੇ ਛੁਡਵਾਇਆ ਨਹੀਂ ਜਾਂ ਉਹਨਾਂ ਦੇ ਨਾਲ ਹਿੱਸਾ ਪੱਤੀ ਨਹੀਂ ਰੱਖੀ।